ਲਾਡੋਵਾਲ TOLL PLAZA ਤੇ ਦੋ ਦਿਨ ਤੱਕ ਲੋਕਾਂ ਨੂੰ ਵੱਡੀ ਰਾਹਤ ਸੀ। ਸਾਂਸਦ ਰਵਨੀਤ ਬਿੱਟੂ ਇੱਥੇ ਧਰਨਾ ਲਾ ਕੇ ਬੈਠੇ ਰਹੇ, TOLL PLAZA ਨਹੀਂ ਚੱਲਣ ਦਿੱਤਾ, ਟੋਲ ਲੋਕਾਂ ਤੋਂ ਨਹੀਂ ਵਸੂਲਣ ਦਿੱਤਾ। ਹੁਣ ਫਿਰ ਤੋਂ ਪੁਰਾਣੀਆਂ ਹੀ ਤਸਵੀਰਾਂ ਨੇ, ਟੋਲ ਦੁਬਾਰਾ ਵਸੂਲਿਆ ਜਾ ਰਿਹਾ ਹੈ। ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰ ਤਸਵੀਰਾਂ ਤੇ ਜਾਮ ਤੁਹਾਨੂੰ ਦਿਖਾ ਦੇਣ। ਲਾਡੋਵਾਲ TOLL PLAZA ਦੇ ਉੱਤੇ ਸੋਮਾ ਕੰਪਨੀ ਦੇ ਵੱਲੋਂ ਮੁੜ ਤੋਂ ਟੋਲ ਵਸੂਲਿਆ ਜਾ ਰਿਹਾ ਹੈ। ਗੱਲਬਾਤ ਹੋਈ ਹੈ ਕੰਪਨੀ ਸੋਮਾ ਕੰਪਨੀ ਦੇ ਅਧਿਕਾਰੀਆਂ ਦੀ, ਐਨ ਐਚ ਏ ਆਈ ਦੇ ਅਧਿਕਾਰੀਆਂ ਦੀ, ਲੁਧਿਆਣਾ ਪ੍ਰਸ਼ਾਸਨ ਤੇ ਸਾਂਸਦ ਰਵਨੀਤ ਬਿੱਟੂ ਦੇ ਦਰਮਿਆਨ ਬੈਠ ਕੇ ਕਿ ਜੋ ਪੈਂਡਿੰਗ ਕੰਮ ਨੇ ਉਹ ਪੈਂਡਿੰਗ ਕੰਮ ਤਿੰਨ ਫਲਾਈਓਵਰ ਦੇ ਮੇਨ ਹੈ ਜਿਹੜੇ ਉਹ ਸ਼ੁਰੂ ਕੀਤਾ ਜਾਵੇ। ਉਹ ਇੱਕ ਫਲਾਈਓਵਰ ਦਾ ਅੱਜ ਤੋਂ ਹੀ ਜਿਹੜਾ ਬਸਤੀ ਜੋਧੇਵਾਲ ਫਲਾਈਓਵਰ ਹੈ ਉਸ ਦਾ ਇਮੀਡੀਏਟ ਇਫੈਕਟ ਦੇ ਨਾਲ ਕੰਮ ਸ਼ੁਰੂ ਕੀਤਾ ਗਿਆ। ਦੋ ਹੋਰ ਜਿਹੜੇ ਫਲਾਈਓਵਰਸ ਨੇ ਉਹਨਾਂ ਦਾ ਕੰਮ ਵੀ ਅਪ੍ਰੈਲ ਮਹੀਨੇ ਦੇ ਵਿੱਚ ਸ਼ੁਰੂ ਕੀਤਾ ਜਾਊਗਾ। ਇਸ ਸ਼ਰਤ ਦੇ ਉੱਤੇ ਧਰਨਾ ਚੁੱਕਿਆ ਗਿਆ ਔਰ ਇੱਕ ਵਾਰ ਫਿਰ ਤੋਂ ਲੰਬਾ ਜਾਮ ਜਿਹੜਾ ਲਾਡੋਵਾਲ TOLL PLAZA ਤੇ ਦੇਖਣ ਨੂੰ ਮਿਲ ਰਿਹਾ ਹੈ। ਮੁੜ ਤੋਂ ਟੋਲ ਜਿਹੜਾ ਉਹ ਵਸੂਲਿਆ ਜਾ ਰਿਹਾ ਔਰ ਬਹੁਤ ਲੰਬਾ ਜਾਮ ਜਿਹੜਾ ਲਾਡੋਵਾਲ TOLL PLAZA ਤੇ ਫਿਰ ਤੋਂ। ਸੋ ਲੋਕ ਜਿਨ੍ਹਾਂ ਤੱਕ ਖਬਰ ਪਹੁੰਚੀ ਸੀ ਕਿ ਲਾਡੋਵਾਲ TOLL PLAZA ਬੰਦ ਹੋ ਗਿਆ, ਮੁੜ ਤੋਂ ਲਾਡੋਵਾਲ TOLL PLAZA ਸ਼ੁਰੂ ਹੈ, ਟੋਲ ਵਸੂਲਿਆ ਜਾ ਰਿਹਾ ਹੈ। ਲੋਕਾਂ ਨੂੰ ਆਪਣੀ ਜੇਬ ਹਲਕੀ ਕਰਨੀ ਪਊਗੀ। ਆਉਣ ਜਾਣ ਦੇ ਇੱਕ ਸੌ ਪਚਾਸੀ ਰੁਪਏ ਕਾਰ ਦੇ ਉੱਤੇ ਲੋਕਾਂ ਨੂੰ ਦੇਣੇ ਪੈਂਦੇ ਨੇ, ਉਹ ਮੁੜ ਤੋਂ ਦੇਣੇ ਪੈਣਗੇ। ਔਰ ਇੱਕ ਵਾਰ ਫਿਰ ਤੋਂ ਇਸ ਸ਼ਰਤ ਦੇ ਉੱਤੇ ਕਿ ਕੰਮ ਜਿਹੜਾ ਉਹ ਜਲਦ ਕੰਪਲੀਟ ਕੀਤਾ ਜਾਊਗਾ, ਲਾਡੋਵਾਲ TOLL PLAZA ਫਿਰ ਸ਼ੁਰੂ ਹੋ ਗਿਆ। ਕੈਮਰਾ ਪਰਸਨ ਰਾਜਵਿੰਦਰ ਟੋਨੀ ਦੇ ਨਾਲ Simranjot Singh, Daily Post, Ladowal toll plaza, Ludhiana.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।